ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਿਆਣੇ ਲੋਕਾਂ ਦੀਆਂ ਇਹ ਕਹਾਵਤਾਂ ਨੇ ਕਿ ਬਲਦੇ ਸਿਵੇ ਤੇ ਕਿਵੇਂ ਸੇਕਿਆ ਜਾ ਸਕਦਾ ਹੈ। ਇਹ ਕਹਾਵਤਾਂ ਸੱਚ ਕੌਣ ਕਰ ਰਿਹਾ ਹੈ? ਜਿਹੜੇ ਬੰਦੇ ਕਹਿੰਦੇ ਨੇ ਸਾਡੇ ਸਿਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਤਾਜ ਹੈ, ਉਹ ਬੰਦੇ ਇਹ ਕਹਾਵਤਾਂ ਸੱਚ ਕਰ ਰਹੇ ਨੇ। ਜਿਗਰਾ ਚਾਹੀਦਾ ਇਹ ਕਹਿਣ ਵਾਸਤੇ, ਜਿਗਰਾ ਚਾਹੀਦਾ ਸੁਣਨ ਵਾਸਤੇ। ਸੁਣ ਲਿਓ ਧਿਆਨ ਦੇ ਨਾਲ। ਤਿੰਨ ਸੌ ਅਠਾਈ ਸਰੂਪ ਚੋਰੀ ਹੋਏ, ਉਹ ਮਾਮਲਾ ਚੱਲ ਰਿਹਾ, ਗ੍ਰਿਫਤਾਰੀਆਂ ਹੋ ਰਹੀਆਂ ਨੇ। ਪੂਰੇ ਸੰਸਾਰ ਭਰ ਵਿੱਚ ਕਹਿ ਲਈਏ ਇਹ ਹਫੜਾ ਦਫੜੀ ਹੈ, ਇਹ ਮੁੱਦਾ ਛਿੜਿਆ ਹੋਇਆ ਹੈ ਕਿ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਤਾਂ ਉਹ ਕਿੱਧਰ ਗਏ? ਤੇ ਜਦੋਂ ਦੇ ਸੱਤਾ ਤੋਂ ਬਾਹਰ ਹੋਏ ਨੇ ਬਾਦਲ, ਬੇਅਦਬੀਆਂ ਹੋ ਰਹੀਆਂ ਨੇ ਤੇ ਇਹਨਾਂ ਦੇ ਵੱਡੇ ਵੱਡੇ ਲੀਡਰ ਨਸ਼ਿਆਂ ਦੇ ਪਰਚਿਆਂ ਕਾਰਨ ਜੇਲ੍ਹਾਂ ਵਿੱਚ ਬੰਦ ਨੇ ਤੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸ਼੍ਰੋਮਣੀ ਕਮੇਟੀ ਦੇ ਨਰੈਣੂ ਮਹੰਤਾਂ ਦੀ ਥੂ ਥੂ ਹੋਈ ਪਈ ਹੈ। ਮੈਂ ਜਿਹੜੀ ਪਹਿਲਾਂ ਗੱਲ ਕਹੀ ਸੀ ਨਾ ਵੀ ਬਲਦੇ ਸਿਵੇ ਤੇ ਕਿੱਦਾਂ ਸੇਕਿਆ ਜਾ ਸਕਦਾ ਹੈ, ਇਹ ਸੇਕਦੇ ਨੇ ਬੰਦੇ। ਇੱਕ ਪਾਸੇ ਤਾਂ ਐਡੇ ਐਡੇ ਮਸਲੇ, ਇੱਕ ਪਾਸੇ ਇਹ ਆਪਣੇ ਅਫੀਸ਼ੀਅਲ ਪੇਜਾਂ ਤੇ ਪਾਈ ਜਾਂਦੇ ਨੇ, ਦੱਸੋ ਜੀ ਤੁਹਾਨੂੰ ਕੀ ਲੱਗਦਾ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਕਿਹਦੀ ਬਣੂ, ਕਿਹਨੂੰ ਚਾਹੁੰਦੇ ਨੇ ਪੰਜਾਬ ਦੇ ਲੋਕ ਮੁੱਖ ਮੰਤਰੀ, ਮੁੱਖ ਮੰਤਰੀ, ਮੁੱਖ ਮੰਤਰੀ, ਮੁੱਖ ਮੰਤਰੀ, ਰੱਟਾ ਲਾਈ ਬੈਠੇ ਆ। ਲਿਖ ਦੇਣਗੇ ਹਾਂ ਜਾਂ ਨਾ, ਦੱਸੋ ਜੀ ਸੁਖਬੀਰ ਬਣੂ ਜਾਂ ਫਲਾਣਾ ਬਣੂ ਜਾਂ ਧਮਕਾ ਬਣੂ, ਇਦਾਂ ਲਿਖ ਦਿੰਦੇ ਆ। ਮਤਲਬ ਇਹਨਾਂ ਨੂੰ ਕੋਈ ਮਤਲਬ ਨਹੀਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਕੋਈ ਮਤਲਬ ਨਹੀਂ ਇਹਨਾਂ ਨੂੰ। ਮਤਲਬ ਹੈ ਵੀ ਇਹ ਦੱਸੋ ਵੀ ਸੁਖਬੀਰ ਮੁੱਖ ਮੰਤਰੀ ਬਣੂ। ਮੈਂ ਦੱਸਾਂ, ਬਣੂਗਾ, ਕਿਉਂ ਨਹੀਂ ਬਣੂਗਾ? ਪਰ ਉੱਨੀ ਸੌ ਨਾ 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 ਉੱਨੀ ਸੌ ਨਹੀਂ, ਦੋ ਹਜ਼ਾਰ, ਨਾ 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 ਨਾ, ਦੋ ਹਜ਼ਾਰ ਵੀ ਨਹੀਂ, ਪੱਚੀ ਹਜ਼ਾਰ, ਠੀਕ ਹੈ ਨਾ, ਪੱਚੀ ਹਜ਼ਾਰ ਬਾਨਵੇਂ ਚ।
ਬਣੂਗਾ। ਉਦੋਂ ਇੱਥੇ ਕੌਣ ਹੋਊਗਾ, ਇਹ ਨੋਟ ਕਰ ਲਿਓ, ਕੈਲਕੂਲੇਸ਼ਨ ਕਰ ਲਿਓ ਵੀ ਮੈਂ ਪੱਚੀ ਹਜ਼ਾਰ ਬਾਨਵੇਂ ਦੀ ਗੱਲ ਕੀਤੀ ਹੈ, ਉਦੋਂ ਬਣੂਗਾ। ਕਿਉਂ ਕਿਹਾ? ਜਿਹੜੇ ਤੁਸੀਂ ਡਾਇਲੋਗ ਬੋਲੇ ਨਾ, ਡਾਇਨਾਸੌਰ ਆਉਣਗੇ, ਆ ਗਏ। ਡਾਇਨਾਸੌਰ ਕਰੋੜਾਂ ਸਾਲ ਪਹਿਲਾਂ ਆਏ ਸੀ, ਕਰੋੜਾਂ ਸਾਲ। ਮੈਂ ਤਾਂ ਕਿਹਾ ਵੀ ਪੱਚੀ ਹਜ਼ਾਰ ਬਾਨਵੇਂ ਚ ਬਣੂ। ਸੁਣ ਲਿਓ, ਉਦੋਂ ਲੋਕ ਭੁੱਲ ਜਾਣਗੇ। ਕੋਈ ਮਾੜਾ ਮੋਟਾ ਕਲੰਕ ਲੱਗਿਆ ਹੋਇਆ ਮੱਥੇ ਤੇ, ਉਹ ਕੋਈ ਨਾ ਕੋਈ ਲਿਖ ਦੂ ਮੇਰੇ ਵਰਗਾ। ਮੈਂ ਲਿਖ ਰਿਹਾ, ਕੋਈ ਪੜ੍ਹ ਲੂ ਕੋਈ ਦੋ ਚਾਰ ਹਜ਼ਾਰ ਸਾਲ ਬਾਅਦ ਵਿੱਚ ਵੀ ਕੋਈ ਬੂਟਾ ਸਿੰਘ ਹੁੰਦਾ ਸੀ, ਉਹ ਇਦਾਂ ਗੱਲਾਂ ਕਰਦਾ ਹੁੰਦਾ ਸੀ ਕੌਫੀ ਕੂਫੀ ਪੀ ਕੇ, ਹਾਂ ਇਦਾਂ। ਉਹ ਸੁਣ ਲੈਣਗੇ, ਪੜ੍ਹ ਲੈਣਗੇ, ਪਰ ਉਦੋਂ ਪਤਾ ਨਹੀਂ ਭਾਸ਼ਾ ਕਿਹੜੀ ਹੋਊ, ਪਤਾ ਨਹੀਂ ਕਿਹੜੀ ਭਾਸ਼ਾ ਹੋਊ। ਪਰ ਕੋਈ ਸਾਇੰਸ ਤਰੱਕੀ ਕਰਦੀ ਆ, ਟਰਾਂਸਲੇਸ਼ਨ ਹੋ ਜਾਇਆ ਕਰੂਗਾ। ਦੱਸਦਿਆ ਕਰਨਗੇ ਵੀ ਆਹ ਗਿਆਨੀ ਬੂਟਾ ਸਿੰਘ ਬੋਲਦਾ ਹੁੰਦਾ ਸੀ ਬਾਦਲਾਂ ਦੀ ਜੜ ਪੱਟਣ ਵਾਲਾ, ਇਦਾਂ ਸੁਣ ਲਿਆ ਕਰਨਗੇ ਲੋਕ। ਇਹ ਗੱਲਾਂ ਨਾ ਜਦੋਂ ਮੈਂ ਕਰਦਾ, ਤੁਹਾਨੂੰ ਲੱਗਦਾ ਮੇਰਾ ਜੀ ਕਰਦਾ? ਨਾ ਨਾ ਨਾ, ਬਿਲਕੁਲ ਨਹੀਂ। ਸ਼ਬਦ ਬੋਲਣ ਨੂੰ ਜੀ ਕਰਦਾ ਹੀ ਨਹੀਂ, ਪਰ ਮਜਬੂਰੀ ਬਣ ਜਾਂਦੀ ਹੈ ਵੀ ਬੋਲੀਏ। ਹੁਣ ਜਦੋਂ ਅੱਧਾ ਕਿਲੋ ਦੁੱਧ ਪੀਤਾ ਹੋਵੇ, ਛੁਹਾਰੇ ਖਾਧੇ ਹੋਣ, ਅਲਸੀ ਦੀਆਂ ਪਿੰਨੀਆਂ ਖਾਧੀਆਂ ਹੋਣ, ਤੇ ਸਵੇਰੇ ਸਵੇਰੇ ਦੇਸੀ ਘਿਓ ਦੇ ਪਰੌਂਠੇ ਵਧੀਆ ਰਾਇਤੇ ਨਾਲ ਖਾਧੇ ਹੋਣ, ਫਿਰ ਸਾਰਾ ਦਿਨ ਸੌਂ ਵੀ ਬੰਦਾ ਕਿੱਦਾਂ ਸਕਦਾ? ਘੰਟਾ ਕੱਢਣਾ ਪੈਂਦਾ ਬੋਲਣ ਵਾਸਤੇ। ਫਿਰ ਖਬਰ ਚਾਹੀਦੀ ਹੈ ਵੀ ਕਿਹਦੀ ਧੌੜੀ ਲਾਵਾਂ ਅੱਜ। ਫਿਰ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਪਹਿਲਾਂ ਲਾਹੀਏ, ਆ ਨਰੈਣੂ ਮਹੰਤਾਂ ਦੀ ਧੌੜੀ ਪਹਿਲਾਂ ਲਾਹੀਏ, ਫਿਰ ਬੋਲਣਾ ਪੈਂਦਾ। ਪੋਸਟ ਦੇਖੋ ਭਾਈ, ਦੱਸੋ ਜੀ ਦੋ ਹਜ਼ਾਰ ਸਤਾਈ ਚ ਕਿਹੜਾ ਮੁੱਖ ਮੰਤਰੀ ਬਣਾਈਏ? ਸਾਡਾ ਮੁੱਖ ਮੰਤਰੀ ਅਸੀਂ ਦੋ ਹਜ਼ਾਰ ਬਾਈ ਦਾ ਬਣਾਇਆ ਹੋਇਆ, ਸਤਾਈ ਚ ਵੀ ਬਣਾ ਦਿਆਂਗੇ, ਬੱਤੀ ਚ ਵੀ ਬਣਾ ਦਿਆਂਗੇ, ਸੈਂਤੀ ਚ ਵੀ ਬਣਾ ਦਿਆਂਗੇ, ਬਿਆਲੀ ਚ ਵੀ ਬਣਾ ਦਿਆਂਗੇ ਤੇ ਸੰਤਾਲੀ ਚ ਵੀ ਬਣਾ ਦਿਆਂਗੇ। ਉਦੋਂ ਨੂੰ ਆਪਾਂ ਵੀ ਲਵੇ ਲਾਉਣੇ ਲੱਗੇ ਹੋਵਾਂਗੇ। ਵੱਧ ਕਾਹਨੂੰ ਮੇਰ ਕਰਨੀ ਹੈ, ਐਵੇਂ ਇੱਥੇ ਮੇਰੀ ਮੇਰੀ ਥੋੜੀ ਕਰਨਾ। ਪਰ ਤੁਹਾਡੀਆਂ ਕਰਤੂਤਾਂ ਮਰਦੇ ਦਮ ਤੱਕ ਦੱਸਦਾ ਰਹੂੰ। ਮੈਂ ਗੁਰੂ ਦਾ ਸਿੱਖ ਹਾਂ, ਮੈਂ ਨਰੈਣੂ ਮਹੰਤਾਂ ਦਾ ਨਹੀਂ, ਮੈਂ ਬਾਦਲਾਂ ਦਾ ਨਹੀਂ। ਅਸੀਂ ਜਿਹੜਾ ਵੀ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਾਜਨੀਤੀ ਕਰਦਾ ਹੈ, ਪੰਜਾਬ ਨੂੰ ਗਰਕ ਕਰ ਰਿਹਾ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰ ਰਿਹਾ, ਨਸ਼ਿਆਂ ਦਾ ਹੜ੍ਹ ਜਿਨ੍ਹਾਂ ਨੇ ਵਗਾਇਆ, ਚਿੱਟਾ ਜਿਨ੍ਹਾਂ ਨੇ ਵੇਚਿਆ, ਉਹਨਾਂ ਦੀ ਜੜ ਕਿਉਂ ਨਾ ਪੱਟੀਏ? ਪੱਟਾਂਗੇ, ਪੱਟਾਂਗੇ ਚੰਗੀ ਤਰ੍ਹਾਂ।
ਪਾ ਦਿਆ ਕਰੋ ਪੋਸਟ। ਸ਼ਰਮ ਤਾਂ ਮੰਨ ਲਓ, ਜੇ ਕਿਸੇ ਦੇ ਘਰੇ ਅਫਸੋਸ ਕਰਨ ਜਾਂਦੇ ਆ ਨਾ, ਉਦੋਂ ਜੇ ਰੋਣਾ ਨਹੀਂ ਆਉਂਦਾ, ਰੋਂਦਿਆਂ ਵਰਗਾ ਮੂੰਹ ਤਾਂ ਕਰਨਾ ਪੈਂਦਾ, ਨਹੀਂ ਲੋਕ ਚੰਗਾ ਨਹੀਂ ਕਹਿੰਦੇ। ਮਾਹੀ ਸ਼ਰਮਾ ਨਹੀਂ ਕੁੜੀ, ਮਾਹੀ ਸ਼ਰਮਾ, ਉਹਦੇ ਕੈਮਰੇ ਸਾਹਮਣੇ ਟਾਈਮਿੰਗ ਬਹੁਤ ਵਧੀਆ, ਬਹੁਤ ਵਧੀਆ। ਜਿੱਥੇ ਮਰਜ਼ੀ ਬੈਠੀ ਹੋਵੇ, ਉਦਾਂ ਦਾ ਮਾਹੌਲ, ਉਦਾਂ ਦਾ ਔਰਾ ਉਹ ਬਣਾ ਲੈਂਦੀ ਹੈ। ਵਧੀਆ ਐਕਟਿੰਗ ਹੈ ਉਹਦੀ। ਤੇ ਉਹ ਕੁੜੀ ਨੂੰ ਦੇਖ ਕੇ ਬਹੁਤੇ ਲੋਕ ਐਕਟਿੰਗ ਕਰਨੀ ਸਿੱਖ ਗਏ, ਬਹੁਤੇ ਲੋਕ ਰੀਲਾਂ ਬਣਾਉਣੀਆਂ ਸਿੱਖ ਗਏ। ਤੇ ਉਹ ਕੁੜੀ ਅਕਲਮੰਦ ਹੈ। ਗਾਣੇ ਵਿੱਚ ਕਿੱਦਾਂ ਦਾ ਮੂਡ ਚਾਹੀਦਾ, ਅਫਸੋਸ ਕਰਨ ਵਾਸਤੇ ਕਿੱਦਾਂ ਦਾ ਮੂਡ ਚਾਹੀਦਾ, ਕਿਹੜਾ ਸ਼ਬਦ ਹੈ ਉਹ ਤੇ ਕਿੱਦਾਂ ਦਾ, ਉਹਨੂੰ ਵਧੀਆ ਅਕਲ ਹੈ। ਸਿੱਖ ਲਓ ਕੁਛ ਮਾੜਾ ਮੋਟਾ ਸਿੱਖ ਲਓ। ਜੇ ਕਿਸੇ ਦੇ ਮਰਗ ਤੇ ਜਾਂਦੇ ਹੋ ਨਾ, ਜੇ ਨਹੀਂ ਰੋਣਾ ਆਉਂਦਾ, ਚੁੱਪ ਕਰਕੇ ਉਦਾਂ ਦਾ ਮੂੰਹ ਬਣਾ ਲਿਆ ਕਰੋ, ਲੋਕ ਚੰਗਾ ਸਮਝਦੇ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਪੰਜਾਬ ਦੇ ਹਾਲਾਤ ਕੀ ਨੇ, ਪੰਜਾਬ ਦਾ ਮਾਹੌਲ ਕੀ ਹੈ, ਤੇ ਤੁਸੀਂ ਪੋਸਟ ਪਾ ਦਿਆ ਕਰੋ, ਦੱਸੋ ਜੀ ਮੁੱਖ ਮੰਤਰੀ ਕਿਹੜਾ ਹੋਣਾ ਚਾਹੀਦਾ ਹੈਗਾ? ਮੁੱਖ ਮੰਤਰੀ ਹੈਗਾ ਮੁੱਖ ਮੰਤਰੀ? ਤੁਸੀਂ ਕੀ ਪੁੱਛਦੇ ਹੋ? ਤੁਸੀਂ ਆਪਣਾ ਕੰਮ ਕਰੋ। ਤੁਹਾਡਾ ਭਾਪਾ ਪੰਜ ਵਾਰੀ ਮੁੱਖ ਮੰਤਰੀ ਬਣ ਗਿਆ, ਕੀ ਲੱਲਰ ਲਾਤੇ ਉਹਨੇ, ਕੌਮ ਦਾ ਬੇੜਾ ਗਰਕ ਕਰਤਾ। ਜਾਂਦਾ ਜਾਂਦਾ ਵੀ ਪੱਟੀ ਮੇਸ ਕਰਾ ਕੇ ਗਿਆ, ਬੇਅਦਬੀ ਉਹਦੇ ਹੁੰਦਿਆਂ ਹੋਈ ਹੈ। ਜਿਹੜਾ ਕਹਿੰਦਾ ਸੀ ਨਾ ਮੈਂ ਅਕਾਲੀ ਦਲ ਸਟੈਂਡ ਕੀਤਾ, ਮੈਂ ਅਕਾਲੀ ਦਲ ਬਣਾਇਆ, ਤੇ ਆਪਣੀਆਂ ਅੱਖਾਂ ਸਾਹਮਣੇ ਅਕਾਲੀ ਦਲ ਦਾ ਭੋਗ ਪਵਾ ਕੇ ਗਿਆ ਉਹ ਬੰਦਾ, ਭੋਗ ਪਵਾ ਕੇ ਗਿਆ। ਪਰ ਤੁਹਾਨੂੰ ਬਸ਼ਰਮੋ ਸ਼ਰਮ ਨਹੀਂ ਆਉਣੀ, ਤੁਹਾਨੂੰ ਸ਼ਰਮ ਨਹੀਂ ਆਉਣੀ। ਕੋਈ ਗੱਲ ਨਹੀਂ, ਹੈਗੇ ਆ ਆਪਾਂ। ਪੰਜ ਕੁ ਮਿੰਟ ਦਾ ਟਾਈਮ ਕੱਢ ਕੇ ਸੁਣ ਲਿਆ ਕਰੋ, ਇਹ ਤੋਂ ਵੱਧ ਮੈਂ ਬੋਲਦਾ ਨਹੀਂ ਹੁੰਦਾ। ਪੰਜ ਮਿੰਟ ਬਹੁਤ ਹੁੰਦੇ ਆ, ਬਹੁਤ ਹੁੰਦੇ ਆ। ਰਾਤ ਇੱਕ ਮੈਂ ਕਿਸੇ ਟਿਕਟੌਕ ਤੇ ਵੀਡੀਓ ਦੇਖੀ, ਉਹ ਘਰ ਵਾਲਾ ਕਹਿੰਦਾ ਘਰ ਵਾਲੀ ਨੂੰ ਕਹਿੰਦਾ ਠੰਡ ਬਹੁਤ ਹੈ। ਉਹ ਕਹਿੰਦੀ ਫਿਰ ਮੈਂ ਕੀ ਕਰਾਂ? ਕਹਿੰਦਾ ਲਾ ਦੇ ਬੋਲ ਕੇ ਕੁਛ ਅੱਗ, ਬੋਲ ਪਾ ਮਾੜਾ ਮੋਟਾ ਕੁਛ ਗਰਮ ਕਰ ਦੇ, ਲੱਗ ਜੇ ਅੱਗ, ਭੱਠੀ ਬਾਲਣ ਦੀ ਲੋੜ ਹੀ ਨਾ ਪਵੇ। ਠੀਕ ਹੈ, ਇਦਾਂ ਦੇ ਅਸੀਂ ਵੀ ਹਾਂ। ਜਦੋਂ ਕਿਤੇ ਠੰਡ ਲੱਗਦੀ ਹੈ ਨਾ, ਤਾਂ ਵੀਡੀਓ ਖੋਲ ਲਿਆ ਕਰੋ, ਸੁਣ ਲਿਆ ਕਰੋ, ਦੇਖਿਓ ਫਿਰ ਭਾਂਬੜ ਬਲਦੇ, ਦੇਖਿਓ ਫਿਰ ਕੋਟੀ ਪਾਉਣ ਦੀ ਲੋੜ ਨਹੀਂ ਪੈਣੀ, ਸਣੇ ਕੱਪੜੇ ਅੱਗ ਲੱਗ ਜੂ, ਅੱਗ ਲੱਗ ਜੂ, ਪਰ ਸੁਣ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।